ਉਹ ਹਰ ਇੱਕ ਟੈਂਟ ਸਿਟੀ ਦਾ ਜਾਇਜ਼ਾ ਲੈ ਰਹੇ, ਅਸੀਂ ਵੀ ਸਾਰੇ ਟੈਂਟ ਸਿਟੀਜ਼ ਦਾ ਜਾਇਜ਼ਾ ਲੈ ਰਹੇ, ਇੱਕ ਇੱਕ ਕਰਕੇ ਸਾਰੀ ਮਤਲਬ ਫੈਸਿਲਿਟੀਜ਼ ਅਸੀਂ ਚਾਹ ਰਹੇ ਹਾਂ ਕਿ ਸ਼ਰਧਾਲੂਆਂ ਲਈ ਇੰਸ਼ੋਰਡ ਹੋਣ, ਤਾਂ ਇਸ ਕਰਕੇ ਅਸੀਂ ਔਨ the ground ਖੁਦ ਹੀ ਹਾਂ। ਪੰਜਾਬ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਹੈ ਕਿ ਜੇ ਕੋਈ ਬੰਦਾ ਆਨਲਾਈਨ ਰਜਿਸਟ੍ਰੇਸ਼ਨ ਨਹੀਂ ਅਵੇਲ ਕਰ ਸਕਦਾ ਤਾਂ ਉਹ ਇੱਥੇ ਆ ਕੇ ਆਫਲਾਈਨ ਆਪਣੇ ਆਪ ਨੂੰ ਰਜਿਸਟਰ ਕਰ ਸਕਦਾ ਹੈ। ਐਂਡ ਇਸ ਫੈਸਿਲਿਟੀ ਨੂੰ ਅਸੀਂ ਬਹੁਤ ਹੀ ਈਜ਼ੀ ਬਣਾ ਦਿੱਤਾ ਹੈ, because ਇੱਥੇ ਸਿਰਫ ਤੁਸੀਂ ਇੱਕ ਆਪਣਾ ਆਈਡੀ ਕਾਰਡ ਲੈ ਆਓ, ਆਧਾਰ ਕਾਰਡ ਹੋ, ਪੈਨ ਕਾਰਡ ਹੋ, ਡਰਾਈਵਿੰਗ ਲਾਇਸੈਂਸ ਹੋ, ਕੋਈ ਵੀ ਤੁਹਾਡਾ ਇੱਕ ਆਈਡੀ ਕਾਰਡ, ਐਂਡ ਤੁਸੀਂ ਇੱਥੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਤੁਹਾਨੂੰ ਆਪਣਾ ਕਮਰਾ ਅਲਾਟ ਹੋ ਜਾਏਗਾ, ਕਮਰਾ ਨੰਬਰ ਅਲਾਟ ਹੋ ਜਾਏਗਾ, ਤੁਸੀਂ ਆਪਣੇ ਕਮਰੇ ਦੇ ਵਿੱਚ ਜਾ ਕੇ ਸਟੇ ਕਰ ਸਕਦੇ ਹੋ ਆਪਣੀ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੇ ਦੇਖੀਏ ਤਾਂ ਤਮਾਮ ਪ੍ਰਬੰਧ ਕਰੇ ਨੇ ਤੇ ਇਹਦੇ ਨਾਲ ਹੀ ਜਿਹੜੇ ਉਰੇ ਅਫਸਰਾਂ ਦੀ ਤੈਨਾਤੀ ਵੀ ਉਸੇ ਤਰ੍ਹਾਂ ਦੇ ਨਾਲ ਹੈਗੀ। ਚਾਹੇ ਸੁਰੱਖਿਆ ਦੇ ਤੌਰ ਤੇ ਦੇਖੀਏ ਤਾਂ ਸੀਨੀਅਰ ਪੁਲਿਸ ਅਫੀਸ਼ੀਅਲ, ਐਡਮਿਨਿਸਟ੍ਰੇਸ਼ਨ ਤੌਰ ਤੇ ਦੇਖੀਏ ਤਾਂ ਉੱਥੇ ਵੀ ਸੀਨੀਅਰ ਅਧਿਕਾਰੀ ਆਪ ਖੁਦ ਮੌਜੂਦ ਨੇ। ਮੈਮ, ਖੁਦ ਦੇਖ ਰਹੇ ਹੋ, ਪੂਰਾ ਜਾਇਜ਼ਾ ਖੁਦ ਲੈ ਰਹੇ ਹੋਗੇ ਇੱਕ ਇੱਕ ਚੀਜ਼ ਦਾ?
ਹਾਂਜੀ, ਸਾਡੇ ਡੀਸੀ ਸਾਹਿਬ ਦੇ ਨਾਲ ਹੀ ਸਾਡੇ ਕੋਲ ਟੈਂਟ ਸਿਟੀਜ਼ ਦੇ ਲਈ ਸਾਡੇ ਕੋਲ ਸਪੈਸ਼ਲ ਆਈਏਐਸ ਆਫੀਸਰ ਸਾਕਸ਼ੀ ਸਾਹਨੀ ਮੈਮ ਵੀ ਤਾਇਨਾਤ ਨੇ ਸਾਡੇ ਨਾਲ। ਉਹ ਹਰ ਇੱਕ ਟੈਂਟ ਸਿਟੀ ਦਾ ਜਾਇਜ਼ਾ ਲੈ ਰਹੇ, ਅਸੀਂ ਵੀ ਸਾਰੇ ਟੈਂਟ ਸਿਟੀਜ਼ ਦਾ ਜਾਇਜ਼ਾ ਲੈ ਰਹੇ, ਇੱਕ ਇੱਕ ਕਰਕੇ ਸਾਰੀ ਮਤਲਬ ਫੈਸਿਲਿਟੀਜ਼ ਅਸੀਂ ਚਾਹ ਰਹੇ ਹਾਂ ਕਿ ਸ਼ਰਧਾਲੂਆਂ ਲਈ ਇੰਸ਼ੋਰਡ ਹੋਣ, ਤਾਂ ਇਸ ਕਰਕੇ ਅਸੀਂ ਔਨ the ground ਖੁਦ ਹੀ ਹਾਂ।
ਪ੍ਰਬੰਧਾਂ ਤੌਰ ਤੇ ਦੇਖੀਏ ਮੈਮ, ਕਿਉਂਕਿ ਜਦੋਂ ਵੀ ਕੋਈ ਆਂਦਾ ਬਾਹਰੋਂ, ਉਹਨੂੰ ਇਹ ਹੁੰਦਾ ਵੀ ਇੱਕ ਸਕੂਨ ਦੀ ਰਾਤ ਮਿਲ ਜੇ ਤੇ ਨਾਲ ਹੀ ਚਲੋ ਗੁਰੂ ਸਾਹਿਬ ਦੇ ਦਰਸ਼ਨ ਕਰਨ ਸਭ ਨੇ ਆਉਣਾ ਹੈਗਾ। ਸਿਕਿਉਰਿਟੀ ਤੌਰ ਦੇ ਉੱਤੇ ਦੇਖੀਏ ਜਾਂ ਫਿਰ ਕਿੰਨਾ ਕੁ ਮੁਸ਼ਕਿਲ ਹੋਏਗਾ ਜੇਕਰ ਮੈਂ ਉਰੇ ਖੁਦ ਨੇ ਰੂਮ ਆ ਕੇ ਲੈਣਾ ਹੈ ਜਾਂ ਕਹੀਏ ਕਿ ਆਨਲਾਈਨ ਰਜਿਸਟ੍ਰੇਸ਼ਨ ਹੈ ਜਾਂ ਮੈਨੂਅਲੀ ਹੈ, ਜੇਕਰ ਕੋਈ ਬੰਦਾ ਲੈਣਾ ਚਾਹੁੰਦਾ ਉਹਦੇ ਵਾਸਤੇ ਕਿੰਨੀ ਕੁ ਪਰੇਸ਼ਾਨੀ ਹੈ ਜਾਂ ਕੀ ਕੀ ਚੀਜ਼ਾਂ ਉਹਨੂੰ ਚਾਹੀਦੀਆਂ ਹੋਣਗੀਆਂ?
ਪੰਜਾਬ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਹੈ ਕਿ ਜੇ ਕੋਈ ਬੰਦਾ ਆਨਲਾਈਨ ਰਜਿਸਟ੍ਰੇਸ਼ਨ ਨਹੀਂ ਅਵੇਲ ਕਰ ਸਕਦਾ ਤਾਂ ਉਹ ਇੱਥੇ ਆ ਕੇ ਆਫਲਾਈਨ ਆਪਣੇ ਆਪ ਨੂੰ ਰਜਿਸਟਰ ਕਰ ਸਕਦਾ ਹੈ। ਐਂਡ ਇਸ ਫੈਸਿਲਿਟੀ ਨੂੰ ਅਸੀਂ ਬਹੁਤ ਹੀ ਈਜ਼ੀ ਬਣਾ ਦਿੱਤਾ ਹੈ, because ਇੱਥੇ ਸਿਰਫ ਤੁਸੀਂ ਇੱਕ ਆਪਣਾ ਆਈਡੀ ਕਾਰਡ ਲੈ ਆਓ, ਆਧਾਰ ਕਾਰਡ ਹੋ, ਪੈਨ ਕਾਰਡ ਹੋ, ਡਰਾਈਵਿੰਗ ਲਾਇਸੈਂਸ ਹੋ, ਕੋਈ ਵੀ ਤੁਹਾਡਾ ਇੱਕ ਆਈਡੀ ਕਾਰਡ, ਐਂਡ ਤੁਸੀਂ ਇੱਥੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਤੁਹਾਨੂੰ ਆਪਣਾ ਕਮਰਾ ਅਲਾਟ ਹੋ ਜਾਏਗਾ, ਕਮਰਾ ਨੰਬਰ ਅਲਾਟ ਹੋ ਜਾਏਗਾ, ਤੁਸੀਂ ਆਪਣੇ ਕਮਰੇ ਦੇ ਵਿੱਚ ਜਾ ਕੇ ਸਟੇ ਕਰ ਸਕਦੇ ਹੋ ਆਪਣੀ।
ਲਾਸਟ ਸਵਾਲ ਹੈ ਮੈਮ ਕਿ ਜਿਸ ਤਰ੍ਹਾਂ ਦੇ ਨਾਲ ਇੰਨਾ ਵੱਡਾ ਸਮਾਗਮ ਹੁੰਦਾ ਹੈ, ਤੁਹਾਡੇ ਵਰਗੇ ਅਫਸਰ, ਬਾਕੀ ਮੁਲਾਜ਼ਮ ਬਹੁਤ ਤਾਇਨਾਤ ਹੁੰਦੇ ਨੇ, ਲੋਕਾਂ ਦੇ ਨਾਲ ਉਹਨਾਂ ਦੀ ਬੋਲਚਾਲ ਸਹੀ ਰਹੇ, ਕਨੈਕਟੀਵਿਟੀ ਸਹੀ ਰਹੇ, ਉਹਨਾਂ ਦਾ ਕਮਿਊਨੀਕੇਸ਼ਨ ਵਧੀਆ ਰਹੇ, ਇਸ ਨੂੰ ਲੈ ਕੇ ਵੀ ਕੋਈ ਹਦਾਇਤ ਹੈਗੀ ਹੈ? ਚਲੋ ਇਹ ਪ੍ਰਬੰਧ ਤਾਂ ਤੁਸੀਂ ਵਧੀਆ ਕਰ ਦੇਣੇ ਨੇ, ਕਿਉਂਕਿ ਉੱਥੇ ਅਸੀਂ ਕਈ ਵਾਰੀ ਦਿੱਕਤਾਂ ਦੇਖਦੇ ਹਾਂ, ਕਿਸੇ ਨੂੰ ਕੋਈ ਪੁੱਛ ਲੈਂਦਾ, ਕਿਉਂਕਿ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਈ ਵਾਰ ਕਿੱਧਰ ਜਾਣਾ।
ਅਸੀਂ ਇੱਕ ਕੰਪਲੇਂਟ ਨੰਬਰ ਵੀ ਇਸਟੈਬਲਿਸ਼ ਕੀਤਾ ਹੈ, ਜਿਹਦਾ ਨੰਬਰ ਹੈ 01887230350। ਤੁਸੀਂ ਉੱਥੇ ਕਾਲ ਕਰਕੇ ਜੇ ਕੋਈ ਤੁਹਾਨੂੰ ਦਿੱਕਤ ਵੀ ਆਉਂਦੀ ਹੈ ਤਾਂ ਤੁਸੀਂ ਉੱਥੇ ਕਾਲ ਕਰਕੇ ਆਪਣੀ ਮੁਸ਼ਕਿਲ ਸ਼ੇਅਰ ਕਰ ਸਕਦੇ ਹੋ, ਐਂਡ ਜੇ ਕੋਈ ਤੁਹਾਨੂੰ ਹੈਲਪ ਦੀ ਲੋੜ ਹੈਗੀ ਹੈ, ਤੁਸੀਂ ਉੱਥੇ ਪੁੱਛ ਸਕਦੇ ਹੋ। ਜੇ ਤੁਹਾਨੂੰ ਕੋਈ ਕੰਪਲੇਂਟ ਵੀ ਕਰਨੀ ਹੈ, ਜੇ ਕੋਈ ਤੁਹਾਨੂੰ ਅਪਗ੍ਰੇਡੇਸ਼ਨ ਚਾਹ ਰਹੇ ਹੋ ਜਾਂ ਕੁਝ ਵੀ ਕੋਈ ਕੰਪਲੇਂਟ ਵੀ ਹੈ, ਤੁਸੀਂ ਉੱਥੇ ਕਰ ਸਕਦੇ ਹੋ। ਸਾਡੇ ਅਫਸਰ ਤੁਹਾਡੇ ਨਾਲ ਬਿਲਕੁਲ ਚੰਗੇ ਢੰਗ ਨਾਲ ਤੁਹਾਡੇ ਨਾਲ ਡੀਲ ਕਰਨਗੇ ਐਂਡ ਤੁਹਾਡੀ ਹੈਲਪ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਨਗੇ।
ਬਹੁਤ ਬਹੁਤ ਧੰਨਵਾਦ ਮੈਮ। ਇਹ ਸੀਗੇ ਏਡੀਸੀ ਰੋਪੜ ਨੇਗੇ ਚੰਦਰਜੋਤੀ ਸਿੰਘ। ਖੁਦ ਜ਼ਿੰਮੇਵਾਰੀ ਸਾਂਭੀ ਹੋਈ ਹੈ ਕਿਉਂਕਿ ਪਰਬ ਬਹੁਤ ਵੱਡਾ ਹੈਗਾ ਤਾਂ ਇਹਨਾਂ ਦੀ।